ਸਿਵਲ ਸਰਜਨ ਵੱਲੋਂ ਅਚਾਨਕ ਹਸਪਤਾਲ ਦੇ ਵਿੱਚ ਚੈਕਿੰਗ ਕੀਤੀ ਗਈ ਤੇ ਚੈਕਿੰਗ ਦੌਰਾਨ OPD ਸਮੇਤ ਮਰੀਜ਼ਾਂ ਦੇ ਵਾਰਡਾਂ ਦੀ ਸਫਾਈ ਦੇ ਪ੍ਰਬੰਧਾਂ ਦਾ ਜਾਇਜ਼ਾ ਵੀ ਲਿਆ ਗਿਆ। ਤੇ ਇਸ ਮੌਕੇ ਜਦੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਬੰਦ ਪਈਆਂ ਲਿਫਟਾਂ ਸਣੇ ਬਾਥਰੂਮਾਂ ਦੇ ਵਿੱਚ ਫੈਲੀ ਗੰਦਗੀ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਹਸਪਤਾਲ ਦੇ ਵਿੱਚ ਸਾਰੇ ਪ੍ਰਬੰਧ ਮੁਕੰਮਲ ਨੇ, ਲੇਕਿਨ ਫਿਰ ਵੀ ਜੇ ਕੋਈ ਸਮੱਸਿਆ ਸਾਹਮਣੇ ਆਏਗੀ ਤਾਂ ਉਸ ਦਾ ਹੱਲ ਕੀਤਾ ਜਾਏਗਾ। ਮਾਮਲਾ ਫਾਜ਼ਿਲਕਾ ਦੇ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਦਾ ਹੈ, ਜਿੱਥੇ ਕਿ ਜਦੋਂ ਸਿਵਲ ਸਰਜਨ ਨੂੰ ਦਿਨੋਂ ਦਿਨ ਹਸਪਤਾਲ ਦੀ ਇਮਾਰਤ ਅੰਦਰ ਪੈ ਰਹੀਆਂ ਤਰੇੜਾਂ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਇਸ ਦੀ ਰਿਪੋਰਟ ਪੰਜਾਬ ਸਰਕਾਰ ਨੂੰ ਭੇਜੀ ਜਾਏਗੀ।
CSC Jalalabad ਸਾਰਾ ਵਿਜ਼ਿਟ ਕੀਤਾ ਦੇਖਿਆ, ਵਾਰਡ ਵਿੱਚ ਵੀ ਗਏ ਆ ਤੇ OPD ਵੀ ਦੇਖੀ ਆ।
ਜੀ। ਜੀ।
ਇਹ ਆ ਕਿ ਤਸੱਲੀ ਬਖਸ਼ਿਆ ਤੇ SMO ਸਾਹਿਬ ਨੂੰ ਇਹ ਕਿਹਾ ਕਿ ਥੋੜ੍ਹਾ ਹੋਰ ਸੁਧਾਰ ਕੀਤਾ ਜਾਵੇ, ਪੇਸ਼ੈਂਟ ਦਾ ਖਿਆਲ ਰੱਖਿਆ ਜਾਵੇ।
ਜੀ।
ਸਾਰੀ ਮੈਡੀਸਨ ਅੰਦਰੋਂ ਮਿਲਦੀ ਆ, ਪੇਸ਼ੈਂਟ ਨੂੰ ਪੁੱਛਿਆ ਅੰਦਰੋਂ ਮਿਲਦੀ ਆ।
ਜੀ।
ਤੇ ਡਾਕਟਰ ਸਾਹਿਬ ਨੇ ਇਹ ਕਿਹਾ ਕਿ ਸਾਰਿਆਂ ਨਾਲ, ਸਾਰੇ ਡਾਕਟਰਾਂ ਨੂੰ ਤਾਕੀਦ ਕੀਤੀ ਜਾਵੇ ਕਿ ਡਾਕਟਰ ਸਾਰੇ ਪੋਲਾਈਟਲੀ ਬੋਲਣ ਮਰੀਜ਼ ਨਾਲ, ਮਰੀਜ਼ ਦੀ ਚੰਗੀ ਤਰ੍ਹਾਂ ਗੱਲ ਸੁਣਨ ਤੇ ਮਰੀਜ਼ਾਂ ਦੀ ਹਰ ਸਹੂਲਤ ਦਾ ਖਿਆਲ ਰੱਖਿਆ ਜਾਵੇ।
ਸਰ, ਦੇਖਣ ਨੂੰ ਆ ਰਿਹਾ ਕਿ ਲਿਫਟ ਬੰਦ ਆ, ਪੇਸ਼ੈਂਟ ਲੋਕ ਕਾਫੀ ਪਰੇਸ਼ਾਨ ਹੁੰਦੇ ਨੇ, ਤਾਂ ਕੀ ਕਹੋਗੇ ਜੀ?
ਕੋਈ ਨਹੀਂ, ਉਹ ਅਸੀਂ ਇੱਕ ਜਿਹੜੇ ਵੀ ਕੰਸਰਨਡ ਅਧਿਕਾਰੀ ਆ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਨੂੰ ਲੈਟਰ ਵੀ ਲਿਖਦੇ ਆ ਤੇ ਕੋਸ਼ਿਸ਼ ਕਰਦੇ ਆ।
ਸਰ, ਬਾਥਰੂਮ ਵਿੱਚ ਕਾਫੀ ਤਰ੍ਹਾਂ ਦੀ ਗੰਦਗੀ ਮਹਿਸੂਸ ਹੁੰਦੀ ਹੈ ਬੱਚੇ ਪੇਸ਼ੈਂਟ ਨੂੰ, ਕੀ ਉਹਦੀ ਕਹੋਗੇ ਜੀ?
ਹਾਂਜੀ, ਮੈਂ ਜਿਹੜੇ ਕੰਸਰਨਡ ਅਧਿਕਾਰੀ ਆ ਉਹਨਾਂ ਨਾਲ ਗੱਲ ਟੈਲੀਫੋਨ ਤੇ ਵੀ ਕੀਤੀ, ਉਹਨਾਂ ਨੂੰ ਕਿਹਾ ਹੈ ਛੇਤੀ ਸੁਧਾਰ ਹੋਏ।
ਸਰ, ਮੈਂ ਕੁਝ ਕਮਰੇ ਦੇਖਿਆ ਜਾ ਰਿਹਾ ਕਿ ਸਾਨੂੰ ਤਰੇੜਾਂ ਆਈਆਂ ਪਈਆਂ ਨੇ, ਇਸ ਬਿਲਡਿੰਗ ਦੇ ਕਾਫੀ ਹਾਲਤ ਖਰਾਬ ਹੋਈ ਪਈ ਹੈ, ਕੀ ਕਹੋਗੇ ਇਹਦੇ ਬਾਰੇ ਜੀ?
ਕੋਈ ਨਹੀਂ, ਉਹ ਜਿਹੜੇ ਕੰਸਰਨਡ ਅਧਿਕਾਰੀ ਆ ਕੰਸਟਰਕਸ਼ਨ ਦੇ ਜਾਂ ਰਿਪੇਅਰ ਕਰਦੇ, ਉਹਨਾਂ ਨਾਲ ਉਹਨਾਂ ਨੂੰ ਲੈਟਰ ਵੀ ਲਿਖਾਂਗੇ, ਉਹਨਾਂ ਨਾਲ ਪਰਸਨਲੀ ਗੱਲ ਕਰਕੇ ਉਹ ਟਰਾਈ ਕਰਾਉਂਦੇ ਆ, ਕੋਸ਼ਿਸ਼ ਕਰਦੇ ਹਾਂ ਕਿ ਉਹ ਸਾਰਾ ਠੀਕ ਹੋ ਜਾਏ, ਜਿੱਥੇ ਵੀ ਰੈਨੋਵੇਸ਼ਨ ਹੋਣੀ ਹੋਵੇ।
ਜੀ। Thank you sir.
Jagbani TV ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।